ਸੋ React ਸਿੱਖਦੇ ਸਮੇਂ ਸਭ ਤੋਂ ਵੱਡਾ ਸਵਾਲ ਹੁੰਦਾ ਕਿ Props ਤੇ State ਦੇ ਵਿੱਚ ਕੀ ਫਰਕ ਆ। React ਦੇ ਵਿੱਚ Props ਤੇ State ਦੋਵੇਂ ਹੀ ਡੇਟਾ ਹੈਂਡਲ ਕਰਨ ਲਈ ਯੂਜ਼ ਹੁੰਦੇ ਆ, ਬਟ ਇਹਨਾਂ ਦੇ ਜਿਹੜੇ ਕੰਮ ਨੇ ਜਾਂ ਰੋਲ ਨੇ ਉਹ ਅਲੱਗ-ਅਲੱਗ ਨੇ। Props ਜਿਹੜੇ ਨੇ ਉਹ ਪੇਰੈਂਟ ਤੋਂ ਚਾਈਲਡ ਵੱਲ ਡੇਟਾ ਲੈ ਕੇ ਜਾਂਦੇ ਆ ਤੇ ਇਹ ਇਕੱਲੇ ਰੀਡ ਓਨਲੀ ਹੁੰਦੇ ਆ। ਰੀਡ ਓਨਲੀ ਦਾ ਮਤਲਬ ਆਪਾਂ ਇਹਨਾਂ ਨੂੰ ਚੇਂਜ ਨਹੀਂ ਕਰ ਸਕਦੇ। ਸਟੇਟ ਕੰਪੋਨੈਂਟ ਦੇ ਅੰਦਰ ਮੈਨੇਜ ਹੋਣ ਵਾਲਾ ਡੇਟਾ ਵਾ, ਇਹਨੂੰ ਆਪਾਂ ਚੇਂਜ ਕਰ ਸਕਦੇ ਹੁੰਨੇ ਆ। ਆਪਾਂ ਸਟੈਪ ਬਾਏ ਸਟੈਪ ਕੋਡ 'ਚ ਦੇਖਾਂਗੇ ਕਿ ਇਹ ਕਿਵੇਂ ਕੰਮ ਕਰਦੇ ਆ ਤੇ ਆਪਾਂ ਇੱਕ Mini Project ਕਰਕੇ ਲਾਈਵ ਡੈਮੋ ਵੀ ਕਰਾਂਗੇ। ਸੋ ਹੁਣ ਆਪਾਂ ਅੱਗੇ ਵਧਦੇ ਹਾਂ ਕੋਡਿੰਗ ਐਗਜ਼ਾਮਪਲ ਵੱਲ। ਹੁਣ ਇੱਥੇ ਆਪਾਂ Props ਦੀ ਐਗਜ਼ਾਮਪਲ ਦੇਖਦੇ ਹਾਂ। ਸੋ ਇਹਦੇ 'ਚ ਮੇਰੇ ਕੋਲ ਇੱਕ ਐਪ ਕੰਪੋਨੈਂਟ ਆ ਜਿਹੜਾ ਕਿ ਮੇਰਾ ਪੇਰੈਂਟ ਕੰਪੋਨੈਂਟ ਆ, ਤੇ ਇੱਕ ਗ੍ਰੀਟਿੰਗ ਕੰਪੋਨੈਂਟ ਆ ਜਿਹਦੇ 'ਚ ਕਿ ਮੈਂ Props ਪਾਸ ਕਰ ਰਿਹਾ, ਤੇ ਉਹ Props ਮੈਂ ਕਿੱਥੋਂ ਪਾਸ ਕਰ ਰਿਹਾ? ਐਪ ਕੰਪੋਨੈਂਟ ਦੇ ਵਿੱਚ ਮੈਂ ਗ੍ਰੀਟਿੰਗ ਕੰਪੋਨੈਂਟ ਯੂਜ਼ ਕਰ ਰਿਹਾ ਤੇ ਉਹਦੇ ਵਿੱਚ ਮੈਂ ਨੇਮ ਨਾਮ ਦਾ Props ਜਿਹੜਾ ਵਾ ਉਹ ਸੈਂਡ ਕਰ ਰਿਹਾ। ਸੋ ਹੁਣ ਮੈਂ ਗ੍ਰੀਟਿੰਗ ਦੇ ਵਿੱਚ ਅੰਮ੍ਰਿਤ ਪਾਸ ਕੀਤਾ ਨੇਮ ਦੇ ਵਿੱਚ, ਤਾਂ ਇੱਥੇ ਤੁਸੀਂ ਦੇਖੋਗੇ ਕਿ ਹੈਲੋ ਅੰਮ੍ਰਿਤ ਆ ਗਿਆ। ਜੇ ਮੈਂ ਸਿਮਰਨ ਪਾਸ ਕੀਤਾ ਤਾਂ ਇੱਥੇ ਹੈਲੋ ਸਿਮਰਨ ਆ ਗਿਆ। ਹੁਣ ਜੇ ਨੈਕਸਟ ਟਾਈਮ ਮੰਨ ਲਓ ਮੈਂ ਇੱਕ ਹੋਰ ਲੈ ਲੈਣਾ ਇੱਥੇ ਕੰਪੋਨੈਂਟ ਕਾਪੀ ਪੇਸਟ ਕਰਕੇ ਤੇ ਮੈਂ ਇੱਥੇ ਮਨਦੀਪ ਲਿਖ ਦਿੰਨਾ, ਤਾਂ ਹੁਣ ਤੁਸੀਂ ਦੇਖੋਗੇ ਕਿ ਇੱਥੇ ਹੈਲੋ ਮਨਦੀਪ ਆ ਗਿਆ। ਸੋ Props ਕੀ ਆ? Props ਹਮੇਸ਼ਾ ਪੇਰੈਂਟ ਤੋਂ ਚਿਲਡਰਨ ਵੱਲ ਜਾਂਦੇ ਆ। ਸੋ Props ਦੀਆਂ ਜਿਹੜੀਆਂ ਪ੍ਰੋਪਰਟੀਆਂ ਨੇ, ਉਹ ਪਹਿਲੀ ਪ੍ਰੋਪਰਟੀ ਤਾਂ ਇਹ ਆ ਕਿ ਜਿਹੜਾ Props ਆ ਉਹ ਹਮੇਸ਼ਾ ਪੇਰੈਂਟ ਤੋਂ ਚਿਲਡਰਨ ਵੱਲ ਜਾਊਗਾ, ਤੇ ਦੂਸਰੀ ਪ੍ਰੋਪਰਟੀ ਇਹ ਆ ਕਿ ਇਹ ਜਿਹੜੇ Props ਨੇ ਇਹ ਇਕੱਲੇ ਰੀਡ ਓਨਲੀ ਹੁੰਦੇ ਆ। ਰੀਡ ਓਨਲੀ ਦਾ ਮਤਲਬ ਮੈਂ ਇਹਨਾਂ ਨੂੰ ਇਕੱਲਾ ਐਕਸੈਸ ਕਰ ਸਕਦਾ, ਮੈਂ ਇਹਨਾਂ ਨੂੰ ਚੇਂਜ ਨਹੀਂ ਕਰ ਸਕਦਾ। ਹੁਣ ਜਿਵੇਂ ਮੈਂ ਇੱਥੇ ਜੇ ਮੰਨ ਲਓ ਕਰਦਾ props dot name P Q R, ਤਾਂ ਤੁਸੀਂ ਐਰਰ ਦੇਖ ਸਕਦੇ ਹੋ ਕਿ cannot assign to read only property name. ਸੋ ਮੈਂ ਇਹਨੂੰ ਕੋਈ ਵੀ ਵੈਲਿਊ ਅਸਾਈਨ ਨਹੀਂ ਕਰ ਸਕਦਾ। That means ਇਹ ਜਿਵੇਂ ਇੱਥੇ ਵੀ ਕਹਿ ਰਿਹਾ ਕਿ ਰੀਡ ਓਨਲੀ ਆ। ਹੁਣ ਆਪਾਂ ਗੱਲ ਕਰਦੇ ਹਾਂ ਸਟੇਟ ਦੀ। ਸੋ ਸਟੇਟ ਜਿਹੜੀ ਆ ਉਹ ਕੰਪੋਨੈਂਟ ਦੇ ਵਿੱਚ ਮੈਨੇਜ ਹੁੰਦੀ ਆ। ਜਿਵੇਂ ਕਿ ਤੁਸੀਂ ਇੱਥੇ ਦੇਖ ਸਕਦੇ ਹੋ ਕਿ ਸਟੇਟ ਆਪਾਂ ਕੰਪੋਨੈਂਟ ਦੇ ਐਪ ਕੰਪੋਨੈਂਟ ਦੇ ਅੰਦਰ ਯੂਜ਼ ਕਰ ਰਹੇ ਹਾਂ। ਤੇ ਦੂਸਰੀ ਗੱਲ ਇਹ ਆ ਕਿ ਇਹਨੂੰ ਆਪਾਂ ਚੇਂਜ ਕਰ ਸਕਦੇ ਹਾਂ। ਸੋ ਜਿਵੇਂ ਹੁਣ ਤੁਸੀਂ ਇਸ ਐਗਜ਼ਾਮਪਲ 'ਚ ਦੇਖੋਗੇ ਕਿ ਆਪਾਂ ਜਿਹੜਾ ਕਾਊਂਟ ਆ ਉਹਨੂੰ ਬਟਨ ਕਲਿੱਕ ਦੇ ਉੱਤੇ ਵਧਾ ਰਹੇ ਹਾਂ, ਕਾਊਂਟ ਪਲੱਸ ਵਨ ਕਰ ਰਹੇ ਹਾਂ, ਤੇ ਜਦੋਂ ਵੀ ਆਪਾਂ ਬਟਨ ਕਲਿੱਕ ਕਰਾਂਗੇ ਤਾਂ ਕਾਊਂਟ ਦੀ ਵੈਲਿਊ ਵਧੂਗੀ, ਜਿਹਦਾ ਮਤਲਬ ਕਿ ਸਟੇਟ ਨੂੰ ਆਪਾਂ ਡਾਇਨਾਮਿਕਲੀ ਚੇਂਜ ਕਰ ਸਕਦੇ ਹਾਂ ਤੇ ਇਹਦੀ ਵੈਲਿਊ ਜਿਹੜੀ ਆ ਉਹ ਬਦਲਦੀ ਰਹਿੰਦੀ ਹੈ। ਸੋ ਹੁਣ ਜੇ ਮੈਂ ਇੱਥੇ ਬਟਨ ਤੇ ਕਲਿੱਕ ਕਰਾਂ ਤਾਂ ਵੈਲਿਊ ਤੁਸੀਂ ਦੇਖ ਸਕਦੇ ਹੋ ਕਿ ਵੱਧ ਰਹੀ ਹੈ। ਸੋ ਇਹ ਐਗਜ਼ਾਮਪਲ ਆਪਾਂ ਆਲਰੇਡੀ ਪਹਿਲੀ ਵੀਡੀਓ 'ਚ ਕੀਤੀ ਹੋਈ ਆ। ਹੁਣ ਆਪਾਂ ਇੱਕ ਛੋਟਾ ਜਿਹਾ ਪ੍ਰੋਜੈਕਟ ਬਣਾਉਂਦੇ ਆ ਟੂ do list ਦਾ, ਜਿਹਦੇ 'ਚ ਕਿ ਆਪਾਂ ਸਟੇਟ ਦੀ ਤੇ Props ਦੀ ਦੋਵਾਂ ਦੀ ਵਰਕਿੰਗ ਦੇਖਾਂਗੇ। ਮੇਰੇ ਕੋਲ ਸਿੰਪਲ ਇੱਕ ਐਪ ਕੰਪੋਨੈਂਟ ਆ ਜਿਹਦੇ 'ਚ ਕਿ ਐਮਟੀ ਡਿਵ ਨੇ ਮੇਰੇ ਕੋਲ। ਸੋ ਇਹਦੇ 'ਚ ਹੁਣ ਮੈਂ ਕੀ ਕਰਦਾ, ਪਹਿਲਾਂ ਮੈਂ ਐਚ ਟੂ ਐਲੀਮੈਂਟ ਲੈਣਾ ਤੇ ਉਹਦੇ 'ਚ ਮੈਂ ਲਿਖਦਾ ਵਾਂ ਟੂ do list, ਜਾਂ ਮੈਂ ਲਿਖ ਦਿੰਦਾ ਮਾਈ ਟੂ do list.
ਉਸ ਤੋਂ ਬਾਅਦ ਆਪਾਂ ਇੱਕ ਇਨਪੁਟ ਐਲੀਮੈਂਟ ਲੈਣਾ ਜਿਹਦੇ 'ਚ ਕਿ ਆਪਾਂ ਆਪਣਾ ਟਾਸਕ ਐਡ ਕਰਾਂਗੇ, ਤੇ ਫਿਰ ਆਪਾਂ ਇੱਕ ਬਟਨ ਲੈਣਾ ਤੇ ਉਹ ਬਟਨ ਕਲਿੱਕ ਦੇ ਉੱਤੇ ਆਪਾਂ ਟਾਸਕ ਜਿਹੜਾ ਉਹ ਐਡ ਕਰਾਂਗੇ। ਸੋ ਪਹਿਲਾਂ ਆਪਾਂ ਇਨਪੁਟ ਲੈਂਦੇ ਹਾਂ ਐਲੀਮੈਂਟ, ਉਹ 'ਚ ਪਲੇਸ ਹੋਲਡਰ ਦੇ ਦਿੰਦੇ ਹਾਂ। ਪਲੇਸ ਹੋਲਡਰ ਦੇ ਵਿੱਚ ਆਪਾਂ ਕੀ ਦਿੰਦੇ ਹਾਂ, ਇੱਥੇ ਆਪਾਂ ਲਿਖ ਦਿੰਦੇ ਹਾਂ ਐਂਟਰ ਹੇਅਰ, ਤੇ ਉਸ ਤੋਂ ਬਾਅਦ ਆਪਾਂ ਪਲੇਸ ਹੋਲਡਰ ਦੇ ਥੱਲੇ ਆਪਾਂ ਲੈਣਾ ਵੈਲਿਊ। ਵੈਲਿਊ ਦੇ ਵਿੱਚ ਆਪਣੀ ਆਊਗੀ ਵੈਲਿਊ। ਸੋ ਇਹ ਵੈਲਿਊ ਕਿੱਥੋਂ ਆਊਗੀ? ਇਹਦੇ ਲਈ ਆਪਾਂ ਨੂੰ ਇੱਕ ਸਟੇਟ ਬਣਾਉਣੀ ਪੈਣੀ ਆ, ਤਾਂ ਆਪਾਂ ਕਰਾਂਗੇ ਯੂਜ਼ ਸਟੇਟ, ਤੇ ਯੂਜ਼ ਸਟੇਟ ਦੇ ਵਿੱਚ ਆਪਾਂ ਪਹਿਲਾਂ ਇੱਕ ਡਿਫਾਲਟ ਵੈਲਿਊ ਦੇਵਾਂਗੇ ਤੇ ਆਪਾਂ ਇਹਦੇ 'ਚ ਦੇ ਦਿੰਦੇ ਆ ਐਮਪਟੀ ਸਟ੍ਰਿੰਗ। ਉਸ ਤੋਂ ਬਾਅਦ ਆਪਾਂ ਕੌਨਸਟ ਲਿਖਾਂਗੇ ਤੇ ਹੁਣ ਇਹਦੇ 'ਚ ਆਪਣੇ ਕੋਲ ਦੋ ਵੈਲਿਊਜ਼ ਆਉਣਗੀਆਂ, ਇੱਕ ਆਊਗਾ ਵੇਰੀਏਬਲ ਜਿਹਨੂੰ ਆਪਾਂ ਕਹਿ ਦਾਂਗੇ ਵੈਲਿਊ, ਤੇ ਦੂਸਰਾ ਆ ਜਾਊਗਾ ਫੰਕਸ਼ਨ ਜਿਹਨੂੰ ਆਪਾਂ ਕਹਿ ਦਾਂਗੇ ਸੈਟ ਵੈਲਿਊ। ਹੁਣ ਇਸ ਤੋਂ ਬਾਅਦ ਆਪਣਾ ਨੈਕਸਟ ਸਟੈਪ ਕੀ ਆ ਕਿ ਆਪਾਂ ਇਨਪੁਟ ਐਲੀਮੈਂਟ the on change function use ਕਰਾਂਗੇ। ਸੋ ਔਨ ਚੇਂਜ ਆਪਾਂ ਨੂੰ ਕੀ ਦਿੰਦਾ ਵਾ? ਔਨ ਚੇਂਜ ਆਪਾਂ ਨੂੰ ਇੱਕ ਇਵੈਂਟ ਪੈਰਾਮੀਟਰ ਦਿੰਦਾ ਵਾ। ਸੋ ਇਵੈਂਟ ਦੇ ਵਿੱਚ ਕੀ ਆ? ਇਵੈਂਟ ਦੇ ਵਿੱਚ ਜਿਹੜੀ ਆ ਜੋ ਵੀ ਆਪਾਂ ਵੈਲਿਊ ਇੱਥੇ ਇਨਪੁਟ ਦੇ ਵਿੱਚ ਲਿਖਾਂਗੇ, ਉਹ ਵੈਲਿਊ ਆਪਾਂ ਨੂੰ ਇਵੈਂਟ ਤੋਂ ਮਿਲੂਗੀ। ਸੋ ਇਵੈਂਟ ਦੀ ਵੈਲਿਊ ਨੂੰ ਲੈਣ ਲਈ ਆਪਾਂ ਨੂੰ ਕੀ ਕਰਨਾ ਪਊਗਾ? ਆਪਾਂ ਨੂੰ ਕਰਨਾ ਪਊਗਾ ਸੈਟ ਵੈਲਿਊ, ਜਿਹੜਾ ਕਿ ਆਪਣਾ ਸਟੇਟ ਦਾ ਫੰਕਸ਼ਨ ਆ, ਤੇ ਉਹਦੇ 'ਚ ਆਪਾਂ ਨੂੰ ਕਰਨਾ ਪਊਗਾ e dot target dot value। ਸੋ ਇੰਨਾ ਕਰਨ ਦੇ ਨਾਲ ਆਪਣੇ ਕੋਲ ਹੋ ਜਾਊਗਾ ਕਿ ਆਪਾਂ ਇਨਪੁਟ ਦੇ ਵਿੱਚ ਵੈਲਿਊ ਜਿਹੜੀ ਆ ਉਹ ਟਾਈਪ ਕਰ ਸਕਾਂਗੇ। ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਮੈਂ ਇੱਥੇ ਮੰਨ ਲਓ ਬਾਬਾ ਲਿਖਤਾ। ਹੁਣ ਆਪਣੇ ਕੋਲ ਇਨਪੁਟ ਦੇ ਵਿੱਚ ਵੈਲਿਊ ਆ ਰਹੀ ਆ ਜਿਹੜੀ ਕਿ ਆਪਾਂ ਸਟੇਟ ਦੇ ਵਿੱਚ ਵੈਲਿਊ ਦੇ ਵਿੱਚ ਸੇਵ ਕਰ ਰਹੇ ਹਾਂ। ਹੁਣ ਆਪਣਾ ਨੈਕਸਟ ਸਟੈਪ ਕੀ ਆ? ਆਪਾਂ ਇੱਕ ਬਟਨ ਬਣਾਉਣਾ ਵਾ। ਸੋ ਬਟਨ ਦੇ ਲਈ ਆਪਾਂ ਬਟਨ ਐਲੀਮੈਂਟ ਯੂਜ਼ ਕਰਾਂਗੇ ਤੇ ਆਪਾਂ ਸਿੰਪਲ ਲਿਖ ਦਾਂਗੇ ਐਡ। ਸੋ ਹੁਣ ਇਹਦੇ ਵਿੱਚ ਆਪਾਂ ਕੀ ਕਰਾਂਗੇ? ਆਪਾਂ ਇੱਕ ਔਨ ਕਲਿੱਕ ਫੰਕਸ਼ਨ ਯੂਜ਼ ਕਰਾਂਗੇ। ਔਨ ਕਲਿੱਕ ਫੰਕਸ਼ਨ ਦੇ ਵਿੱਚ ਆਪਾਂ ਲਿਖਾਂਗੇ ਐਡ ਟਾਸਕ। ਐਡ ਟਾਸਕ ਜਿਹੜਾ ਵਾ ਉਹ ਆਪਣਾ ਇੱਕ ਫੰਕਸ਼ਨ ਆ ਜਿਹੜਾ ਆਪਾਂ ਨੂੰ ਬਣਾਉਣਾ ਪਊਗਾ। ਉਹਦੇ ਲਈ ਮੈਂ ਕੀ ਕਰੂੰਗਾ? ਕੌਨਸਟ ਐਡ ਟਾਸਕ, ਤੇ ਮੈਂ ਇਹ ਫੰਕਸ਼ਨ ਜਿਹੜਾ ਫਟਾਫਟ ਬਣਾ ਦੂੰਗਾ। ਹੁਣ ਇੰਨਾ ਹੋਣ ਦੇ ਬਾਅਦ ਆਪਣੇ ਕੋਲ ਕੀ ਹੋ ਗਿਆ? ਆਪਣੇ ਕੋਲ ਬਟਨ ਆ ਗਿਆ, ਆਪਾਂ ਐਡ ਫੰਕਸ਼ਨ ਬਣਾਤਾ। ਹੁਣ ਆਪਾਂ ਨੂੰ ਆ ਜਿਹੜੇ ਆਪਾਂ ਜੋ ਵੀ ਇੱਥੇ ਟਾਸਕ ਲਿਖਾਂਗੇ ਉਹ ਆਪਾਂ ਨੂੰ ਕਿਤੇ ਤਾਂ ਸੇਵ ਕਰਨੇ ਪੈਣੇ ਆ। ਉਹਨਾਂ ਨੂੰ ਸੇਵ ਕਰਨ ਦੇ ਲਈ ਆਪਾਂ ਨੂੰ ਇੱਕ ਹੋਰ ਸਟੇਟ ਬਣਾਉਣੀ ਪਊਗੀ ਤੇ ਉਹ ਸਟੇਟ ਦੇ ਵਿੱਚ ਆਪਾਂ ਜਿਹੜੇ ਆ ਟਾਸਕ ਆ ਉਹ ਸੇਵ ਕਰਾਂਗੇ, ਤੇ ਉਹ ਸਟੇਟ ਜਿਹੜੀ ਆ ਉਹ ਇੱਕ ਐਰੇ ਹੋਊਗੀ। ਸੋ ਹੁਣ ਆਪਾਂ ਕੀ ਕਰਦੇ ਆ? ਆਪਾਂ ਕਰਦੇ ਆ ਯੂਜ਼ ਸਟੇਟ ਤੇ ਡਿਫਾਲਟ ਵੈਲਿਊ ਦੇ ਵਿੱਚ ਆਪਾਂ ਦੇ ਦਿੰਦੇ ਆ ਐਮਪਟੀ ਐਰੇ। ਸੋ ਇੱਥੇ ਆਪਾਂ ਹੁਣ ਲਿਖਾਂਗੇ ਕੌਨਸਟ ਤੇ ਆਪਾਂ ਲਿਖਾਂਗੇ ਵੇਰੀਏਬਲ ਜਿਹੜਾ ਕਿ ਹੈ ਟਾਸਕਸ, ਤੇ ਆਪਾਂ ਲਿਖਾਂਗੇ ਸੈਟ ਟਾਸਕਸ, ਜਿਹੜਾ ਕਿ ਯੂਜ਼ ਸਟੇਟ ਆਪਾਂ ਨੂੰ ਫੰਕਸ਼ਨ ਪ੍ਰੋਵਾਈਡ ਕਰਦੀ ਆ। ਸੋ ਹੁਣ ਐਡ ਟਾਸਕ ਦੇ ਵਿੱਚ ਆਪਾਂ ਕੀ ਕਰਦੇ ਆ? ਆਪਾਂ ਕਰਦੇ ਆ ਸੈਟ ਟਾਸਕਸ ਉਹਦੇ 'ਚ ਆਪਾਂ ਲਿਖਦੇ ਹਾਂ ਐਮਟੀ ਐਰੇ ਤਿੰਨ ਡੋਟ ਟਾਸਕਸ ਤੇ ਇੱਥੇ ਆਪਾਂ ਪਾਸ ਕਰ ਦਿੰਦੇ ਹਾਂ ਵੈਲਿਊ। ਸੋ ਇੱਥੇ ਕੀ ਹੋ ਰਿਹਾ ਕਿ ਆਪਾਂ ਟਾਸਕ ਐਰੇ ਦੇ ਵਿੱਚ ਨਵੀਂ ਜਿਹੜੀ ਆਪਣੀ ਟਾਸਕ ਦੀ ਵੈਲਿਊ ਆ ਉਹ ਐਡ ਕਰ ਰਹੇ ਹਾਂ, ਜੋ ਕਿ ਆਪਾਂ ਨੂੰ ਕਿੱਥੋਂ ਮਿਲ ਰਹੀ ਆ? ਇਨਪੁਟ ਦੇ ਵਿੱਚੋਂ। ਇਸ ਤੋਂ ਬਾਅਦ ਆਪਾਂ ਕੀ ਕਰਦੇ ਹਾਂ, ਜਦੋਂ ਆਪਣਾ ਜਿਹੜਾ ਨਵਾਂ ਟਾਸਕ ਆ ਉਹ ਟਾਸਕ ਲਿਸਟ ਦੇ ਵਿੱਚ ਐਡ ਹੋ ਗਿਆ, ਤਾਂ ਉਸ ਤੋਂ ਬਾਅਦ ਆਪਾਂ ਕੀ ਕਰਦੇ ਹਾਂ, ਜਿਹੜਾ ਆਪਣਾ ਸੈੱਟ ਵੈਲਿਊ ਆ ਉਹਨੂੰ ਖਾਲੀ ਕਰ ਦਿੰਦੇ ਹਾਂ। ਸੋ ਇਹਦਾ ਮਤਲਬ ਕੀ ਆ ਕਿ ਜਦੋਂ ਇੱਥੇ ਆਪਣੇ ਕੋਲ ਵੈਲਿਊ ਐਡ ਹੋ ਗਈ ਤਾਂ ਆਪਾਂ ਇਹਨੂੰ ਜੋ ਵੀ ਇੱਥੇ ਲਿਖਿਆ ਹੋਊਗਾ ਉਹਨੂੰ ਆਪਾਂ ਕਲੀਅਰ ਕਰ ਦੇਣਾ। ਸੋ ਇਹਨੂੰ ਆਪਾਂ ਹੁਣ ਦੇਖਦੇ ਹਾਂ। ਮੈਂ ਆਪਣਾ ਟੂ do list ਦਾ ਪਹਿਲਾ ਟਾਸਕ ਲਿਖਦਾ, ਮੰਨ ਲਓ ਜਿਮ ਜਾਣਾ, ਤੇ ਮੈਂ ਐਡ ਤੇ ਕਲਿੱਕ ਕਰਦਾ। ਸੋ ਹੁਣ ਜਦੋਂ ਮੇਰਾ ਟਾਸਕ ਐਡ ਹੋ ਗਿਆ ਤੇ ਮੇਰਾ ਜਿਹੜਾ ਇਨਪੁਟ ਫੀਲਡ ਆ ਉਹ ਖਾਲੀ ਹੋ ਗਿਆ। ਇਹਦਾ ਮਤਲਬ ਇਹ ਹੈ ਕਿ ਆਪਣਾ ਟਾਸਕ ਜਿਹੜਾ ਵਾ ਉਹ ਐਡ ਹੋ ਚੁੱਕਿਆ ਵਾ। ਸੋ ਇਹ ਆਪਣਾ ਟਾਸਕ ਲਿਖਣ ਦਾ ਤੇ ਟਾਸਕ ਐਡ ਕਰਨ ਦਾ ਜਿਹੜਾ ਕੰਮ ਆ ਉਹ ਕੰਪਲੀਟ ਹੋ ਗਿਆ। ਹੁਣ ਆਪਾਂ ਅਗਲੇ ਸਟੈਪ ਵੱਲ ਵੱਧਦੇ ਹਾਂ, ਜਿਹੜਾ ਕਿ ਹੈਗਾ ਕਿ ਆਪਾਂ ਜਿਹੜੇ ਟਾਸਕ ਐਡ ਕਰਨੇ ਆ ਉਹਨਾਂ ਨੂੰ ਦਿਖਾਉਣਾ ਕਿਵੇਂ ਆ। ਸੋ ਉਹਦੇ ਲਈ ਆਪਾਂ ਕੀ ਕਰਾਂਗੇ, ਆਪਾਂ ਯੂ ਐਲ ਐਲੀਮੈਂਟ ਯੂਜ਼ ਕਰਾਂਗੇ, ਅਨਆਰਡਰਡ ਲਿਸਟ, ਤੇ ਉਹਦੇ 'ਚ ਆਪਾਂ ਕੀ ਕਰਾਂਗੇ, ਜਿਹੜੇ ਆਪਣੇ ਟਾਸਕਸ ਨੇ ਉਹਨਾਂ ਨੂੰ ਸ਼ੋਅ ਕਰਾਂਗੇ। ਤੇ ਉਹਦੇ ਲਈ ਆਪਾਂ ਨੂੰ ਕੀ ਕਰਨਾ ਪੈਂਦਾ ਹੁੰਦਾ, ਪਹਿਲਾਂ ਆਪਾਂ ਕਰਲੀ ਬ੍ਰੇਸਿਸ ਲਿਖਾਂਗੇ ਕਿਉਂਕਿ ਇੱਥੇ ਆਪਾਂ ਜਾਵਾਸਕ੍ਰਿਪਟ ਦਾ ਕੋਡ ਲਿਖਣਾ ਵਾ। ਸੋ ਆਹ ਯੂ ਆਈ ਦੇ ਕੋਡ 'ਚ ਜਾਵਾਸਕ੍ਰਿਪਟ ਦਾ ਕੋਡ ਲਿਖਣ ਦੇ ਲਈ ਆਪਾਂ ਨੂੰ ਕਰਲੀ ਬ੍ਰੇਸਿਸ ਯੂਜ਼ ਕਰਨੀਆਂ ਪੈਂਦੀਆਂ। ਤੇ ਆਪਾਂ ਕੀ ਲਿਖਾਂਗੇ ਹੁਣ ਇੱਥੇ, ਟਾਸਕਸ ਡੋਟ ਮੈਪ। ਆਪਾਂ ਨੂੰ ਮੈਪ ਫੰਕਸ਼ਨ ਦੇ ਵਿੱਚ ਦੋ ਵੈਲਿਊਜ਼ ਮਿਲਣਗੀਆਂ, ਇੱਕ ਤਾਂ ਜਿਹੜਾ ਆਪਣਾ ਟਾਸਕ ਆ ਉਹ, ਦੂਸਰਾ ਇੰਡੈਕਸ, ਤੇ ਆਪਾਂ ਦੋਵਾਂ ਨੂੰ ਯੂਜ਼ ਕਰਾਂਗੇ। ਤੇ ਇੱਥੇ ਆਪਾਂ ਹੁਣ ਸਿੰਪਲੀ ਰਿਟਰਨ ਕਰ ਦਿਆਂਗੇ, ਆਪਾਂ ਰਿਟਰਨ ਕਰਾਂਗੇ। ਹੁਣ ਆਪਾਂ ਕੀ ਆ ਇੱਥੇ ਐਲ ਆਈ ਰਿਟਰਨ ਕਰ ਦਿੰਨੇ ਆ ਆਪਣਾ L I। So L I ਦੇ ਵਿੱਚ ਮੈਨੂੰ ਕੀ ਕਰਨਾ ਪੈਣਾ, ਮੈਨੂੰ ਇੱਥੇ ਕੀ ਦੇਣੀ ਪੈਣੀ ਆ ਜੋ ਕਿ ਇੰਡੈਕਸ ਆ, ਤੇ ਇਹਦੇ 'ਚ ਮੈਂ ਵੈਲਿਊ ਦੇ ਦਿੰਦਾ ਆਪਣੀ ਟੀ ਦੀ। ਸੋ ਹੁਣ ਜੇ ਮੈਂ ਇਹਨੂੰ ਸੇਵ ਕਰੂੰਗਾ ਤਾਂ ਤੁਸੀਂ ਦੇਖ ਸਕਦੇ ਹੋ ਕਿ ਜਿਮ ਜਾਣਾ, ਜਿਮ ਜਾਣਾ ਇੱਥੇ ਮੈਨੂੰ ਦਿਖ ਰਿਹਾ ਆ। ਇਹ ਦੋ ਵਾਰੀ ਮੈਨੂੰ ਲੱਗਦਾ ਮੇਰੇ ਤੋਂ ਐਡ ਹੋ ਗਿਆ। ਇਹਨੂੰ ਰੀਫਰੈਸ਼ ਕਰਦੇ ਹਾਂ ਆਪਾਂ, ਹੁਣ ਲਿਸਟ ਖਾਲੀ ਹੋ ਗਈ। ਦੁਬਾਰਾ ਲਿਖ ਕੇ ਦੇਖਦੇ ਹਾਂ ਜਿਮ ਜਾਣਾ, ਸੋ ਇੱਕ ਵਾਰੀ ਦਿਖਿਆ। ਸੋ ਹੁਣ ਇਹਨੂੰ ਆਪਾਂ ਕੀ ਕਰ ਸਕਦੇ ਹਾਂ, ਇਹਨੂੰ ਆਪਾਂ ਇੱਕ ਚਾਈਲਡ ਕੰਪੋਨੈਂਟ ਬਣਾ ਕੇ ਤੇ ਆਪਣਾ ਜਿਹੜਾ ਟਾਸਕ ਆ ਉਹਨੂੰ ਐਜ਼ ਆ ਪ੍ਰੋਪ ਸੈਂਡ ਕਰ ਸਕਦੇ ਹਾਂ। ਸੋ ਉਹਦੇ ਲਈ ਆਪਾਂ ਕੀ ਕਰਾਂਗੇ, ਇਹ ਤੋਂ ਬਾਹਰ ਜਾਵਾਂਗੇ, ਬਣਾਵਾਂਗੇ ਇੱਕ ਨਵਾਂ ਕੰਪੋਨੈਂਟ ਜਿਹਨੂੰ ਆਪਾਂ ਕਵਾਂਗੇ to do item. So to do item ਦੇ ਵਿੱਚ ਆਪਾਂ ਰਿਟਰਨ ਕਰਾਂਗੇ ਕੀ, ਆਪਾਂ ਇਹਨੂੰ ਹੀ ਕਾਪੀ ਪੇਸਟ ਕਰਕੇ ਰਿਟਰਨ ਕਰ ਦਿੰਦੇ ਹਾਂ। ਹੁਣ ਇੱਥੇ ਇੱਕ ਚੀਜ਼ ਦੇਖਣ ਵਾਲੀ ਆ ਕਿ ਜਿਹੜੀ ਆ ਕੀ ਆ ਨਾ, ਇਹਨੂੰ ਮੈਂ ਇੱਥੇ ਨਹੀਂ ਯੂਜ਼ ਕਰੂੰਗਾ ਕਿਉਂਕਿ ਇੱਥੇ ਇਹਦਾ ਕੋਈ ਫਾਇਦਾ ਨਹੀਂ ਹੈਗਾ। ਇਹਨੂੰ ਯੂਜ਼ ਕਿੱਥੇ ਕਰਨਾ ਪੈਣਾ ਵਾ, ਹੁਣ ਆਪਾਂ ਨੂੰ ਟੂ do item 'ਚ ਇਹਨੂੰ ਯੂਜ਼ ਕਰਨਾ ਪੈਣਾ।
ਸੋ ਹੁਣ ਮੇਰਾ ਟੂ do component ਮੈਂ ਇੱਥੇ ਯੂਜ਼ ਕਰ ਰਿਹਾ ਵਾਂ ਐਲ I ਦੀ ਜਗ੍ਹਾ ਤੇ, ਤਾਂ ਕੀ ਮੈਨੂੰ ਇੱਥੇ ਦੇਣੀ ਪੈਣੀ ਆ। ਤੇ ਇੱਥੇ ਦੂਸਰਾ ਚੇਂਜ ਕੀ ਹੋਊਗਾ? ਇਹਨੂੰ ਆਪਾਂ ਸਾਰਾ ਰਿਮੂਵ ਕਰ ਦਿੰਨੇ ਆ ਤੇ ਇੱਥੇ ਆਪਾਂ ਲਿਖ ਦਿੰਨੇ ਆ ਟਾਸਕ, ਤੇ ਟਾਸਕ ਦੇ ਵਿੱਚ ਆਪਾਂ ਦੇ ਦਿੰਨੇ ਆ ਟੀ। ਇਹਨੂੰ ਆਪਾਂ ਨੂੰ ਕਲੋਜ਼ ਵੀ ਕਰਨਾ ਪੈਣਾ। ਹੁਣ ਆਪਾਂ ਨੂੰ ਇਹ ਜਿਹੜਾ ਟਾਸਕ ਆ, ਇਹ ਚਾਈਲਡ ਕੰਪੋਨੈਂਟ ਦੇ ਵਿੱਚ ਐਕਸੈਸ ਵੀ ਕਰਨਾ ਪੈਣਾ। ਸੋ ਉਹਦੇ ਲਈ ਆਪਾਂ ਕੀ ਕਰਾਂਗੇ? ਆਪਾਂ ਲਿਖਾਂਗੇ ਪ੍ਰੋਪਸ ਤੇ ਇੱਥੇ ਆਪਾਂ ਲਿਖ ਦਾਂਗੇ ਪ੍ਰੋਪਸ ਡਾਟ ਟਾਸਕ। ਉਹਦੇ ਨਾਲ ਕੀ ਆਪਾਂ ਨੂੰ ਟਾਸਕ ਦਿਖਣ ਲੱਗ ਜਾਣਗੇ। ਸੋ ਆਪਾਂ ਮੰਨ ਲਓ ਲਿਖਤਾ ਜਿਮ ਜਾਣਾ, ਐਡ। ਸੋ ਸੇਮ ਫੰਕਸ਼ਨੈਲਿਟੀ ਤੁਸੀਂ ਦੇਖ ਸਕਦੇ ਹੋ ਕਿ ਚੱਲ ਰਹੀ ਆ। ਹੁਣ ਇਹਦੇ 'ਚ ਆਪਾਂ ਦੋ ਇੰਪਰੂਵਮੈਂਟਸ ਕਰ ਸਕਦੇ ਹਾਂ। ਉਹ ਕੀ ਨੇ ਕਿ ਇੱਥੇ ਪ੍ਰੋਪਸ ਯੂਜ਼ ਕਰਨ ਦੀ ਬਜਾਏ ਆਪਾਂ ਸਿੱਧਾ ਡੀਸਟਰਕਟ ਕਰਕੇ ਟਾਸਕ ਲਿਖ ਸਕਦੇ ਹਾਂ ਤੇ ਉਹ ਟਾਸਕ ਨੂੰ ਆਪਾਂ ਸਿੱਧਾ ਜਿਹੜਾ ਵਾ ਐਕਸੈਸ ਕਰ ਸਕਦੇ ਹਾਂ। ਸੋ ਹੁਣ ਮੈਂ ਜੇ ਇਹਨੂੰ ਰੀਫਰੈਸ਼ ਕਰਦਾ ਵਾਂ ਤੇ ਇੱਥੇ ਮੈਂ ਲਿਖਦਾ ਜਿਮ ਜਾਣਾ, ਸੋ ਸੇਮ ਚੀਜ਼ ਕੰਮ ਕਰ ਰਹੀ ਆ। ਸੈਕਿੰਡ, ਆਪਾਂ ਕੀ ਕਰ ਸਕਦੇ ਹਾਂ? ਇੱਥੇ ਕਰਲੀ ਬ੍ਰੇਸਿਸ ਤੇ ਰਿਟਰਨ ਲਿਖਣ ਦੀ ਬਜਾਏ ਆਪਾਂ ਇਹ ਕਰਲੀ ਬ੍ਰੇਸਿਸ ਨੂੰ ਰਿਮੂਵ ਕਰ ਦਿੰਨੇ ਆ, ਰਿਟਰਨ ਨੂੰ ਵੀ ਰਿਮੂਵ ਕਰ ਦਿੰਨੇ ਆ ਤੇ ਆ ਕਲੋਜ਼ਿੰਗ ਕਰਲੀ ਬ੍ਰੇਸ ਨੂੰ ਵੀ ਰਿਮੂਵ ਕਰ ਦਿੰਨੇ ਆ ਤੇ ਆਹ ਸੈਮੀਕੋਲਨ ਵੀ ਆਪਾਂ ਰਿਮੂਵ ਕਰ ਦਿੰਨੇ ਆ। ਹੁਣ ਜੇ ਮੈਂ ਸੇਵ ਕਰਦਾ ਇਹਨੂੰ, ਤਾਂ ਇੱਥੇ ਪੈਰੈਂਥੀਸਿਸ ਆ ਗਈਆਂ, ਓਪਨ ਤੇ ਕਲੋਜ਼, ਤੇ ਟੂ do element ਜਿਹੜਾ ਉਹ ਸਿੱਧਾ ਹੀ ਰਿਟਰਨ ਹੋ ਰਿਹਾ ਵਾ। ਸੋ ਇਹ ਵੀ ਇੱਕ ਤਰ੍ਹਾਂ ਇੰਪਰੂਵਮੈਂਟ ਆ ਜਾਂ ਆਪਟੀਮਾਈਜੇਸ਼ਨ ਆ ਤੁਸੀਂ ਕਹਿ ਸਕਦੇ ਹੋ। ਹੁਣ ਇਹਨੂੰ ਆਪਾਂ ਰੀਫਰੈਸ਼ ਕਰਦੇ ਆ, ਦੁਬਾਰਾ ਲਿਖ ਕੇ ਦੇਖਦੇ ਆ ਜਿਮ ਜਾਣਾ। ਦੂਸਰਾ ਆਪਾਂ ਲਿਖ ਦਿੰਨੇ ਆ ਗੱਡੀ ਸਰਵਿਸ ਕਰਾਣੀ। ਹੋਰ ਆਪਾਂ ਲਿਖ ਦਿੰਨੇ ਆ ਕੋਡ ਕਰਨਾ। ਸੋ ਇਹਦੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਆਪਣੇ ਤਿੰਨ ਟਾਸਕ ਜਿਹੜੇ ਨੇ ਉਹ ਟੂ do list ਦੇ ਵਿੱਚ ਐਡ ਹੋ ਗਏ ਆ। ਇਹਦੇ ਨਾਲ ਹੀ ਇਹ ਵੀਡੀਓ ਖਤਮ ਹੁੰਦੀ ਆ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਕਰ ਦਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਅਗਲੀ React ਦੀ ਵੀਡੀਓ ਦੇ ਵਿੱਚ। ਧੰਨਵਾਦ ਤੁਹਾਡਾ ਬਹੁਤ ਬਹੁਤ।